ਫਿਲੌਰ ਹਲਕੇ ਵਿੱਚ ਜਿੱਥੇ 2 ਦਿਨਾਂ ਵਿੱਚ ਕਿਸੇ ਵੀ ਰਾਜਨੀਤਿਕ ਪਾਰਟੀ ਨੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕੀਤੇ ਹਨ। ਸੱਤਾਧਿਰ ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ ਹਾਲੇ ਤੱਕ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਉਮੀਦਵਾਰਾਂ ਦਾ ਐਲਾਨ ਨਹੀਂ ਕਰ ਸਕੀ ਹੈ। ਉੱਥੇ ਹੀ ਬਹੁਜਨ ਸਮਾਜ ਪਾਰਟੀ ਨੇ ਪਹਿਲ ਕਰਦਿਆਂ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਫਿਲੌਰ ਵਿਖੇ ਵਿਸ਼ੇਸ਼ ਤੌਰ ਤੇ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਬਸਪਾ ਪੰਜਾਬ ਭਰ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਆਪਣੇ ਦਮ ਤੇ ਲੜ ਰਹੀ ਹੈ ਤੇ ਇਸ ਵਾਰ ਬਸਪਾ ਹਾਥੀ ਚੋਣ ਨਿਸ਼ਾਨ ਤੇ ਚੋਣਾਂ ਲੜ ਰਹੀ ਹੈ। ਬਸਪਾ ਇਸ ਵਾਰ ਨੌਜਵਾਨਾਂ ਨੂੰ ਵੱਧ ਤੋਂ ਵੱਧ ਟਿਕਟਾਂ ਦੇਵੇਗੀ ਤੇ ਕਰੀਮਪੁਰੀ ਨੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰਾਂ ਦਾ ਐਲਾਨ ਕਰਦਿਆਂ ਦੱਸਿਆ ਕਿ ਬਸਪਾ ਜ਼ਿਲ੍ਹਾ ਪ੍ਰੀਸ਼ਦ ਗੰਨਾ ਪਿੰਡ ਜ਼ੋਨ ਤੋਂ ਬਸਪਾ ਦੇ ਜ਼ਿਲ੍ਹਾ ਜਲੰਧਰ ਦੇ ਪ੍ਰਭਾਰੀ ਤੇ ਫਿਲੌਰ ਹਲਕੇ ਦੇ ਇੰਚਾਰਜ ਖੁਸ਼ੀ ਰਾਮ ਦੀ ਪਤਨੀ ਰਜਨੀ ਬਾਲਾ, ਬੁੰਡਾਲਾ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਤੋਂ ਪੂਜਾ ਮਹੇ ਪਤਨੀ ਅਸ਼ੋਕ ਮਹੇ, ਜ਼ਿਲ੍ਹਾ ਪ੍ਰੀਸ਼ਦ ਅਪਰਾ ਜ਼ੋਨ ਤੋਂ ਮਨਜੀਤ ਸਿੰਘ ਜੀਤੀ ਉਮੀਦਵਾਰ ਹੋਣਗੇ। ਉਹਨਾਂ ਫਿਲੌਰ ਹਲਕੇ ਦੇ ਵੋਟਰਾਂ ਨੂੰ ਅਪੀਲ ਕੀਤੀ ਕਿ 14 ਦਸੰਬਰ ਨੂੰ ਬਸਪਾ ਦੇ ਹਾਥੀ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਜਿਤਾਓ। ਇਸ ਮੌਕੇ ਖੁਸ਼ੀ ਰਾਮ ਜ਼ਿਲ੍ਹਾ ਜਲੰਧਰ ਪ੍ਰਭਾਰੀ ਬਸਪਾ, ਸੁਖਵਿੰਦਰ ਬਿੱਟੂ ਪ੍ਰਧਾਨ ਵਿਧਾਨ ਸਭਾ ਹਲਕਾ ਫਿਲੌਰ, ਜੀਤ ਰਾਮ ਬਸਰਾ, ਬਲਵਿੰਦਰ ਬਿੱਟਾ, ਮਹਿੰਦਰ ਤੇਹਿੰਗ, ਕੁਲਵੀਰ ਅੱਟੀ, ਸਰਪੰਚ ਵਿਨੇ ਅਪਰਾ, ਜਗਤਾਰ ਕਤਪਾਲੋ, ਕਮਲ ਮਹਿਮੀ, ਡਾਕਟਰ ਸੋਨੂ, ਗੁਰਦੀਪ ਮਹੇ, ਮੱਖਣ ਫਲਪੋਤਾ, ਅੰਮ੍ਰਿਤ ਤੇਹਿੰਗ ਤੋਂ ਇਲਾਵਾ ਹੋਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਪ੍ਰਧਾਨ ਜੀ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਆ ਰਹੀ ਹੈ, ਬੀਐਸਪੀ ਦੀਆਂ ਇਸ ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ?
ਬਹੁਜਨ ਸਮਾਜ ਪਾਰਟੀ 15 ਮਾਰਚ ਤੋਂ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਅਸੀਂ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਸੀ ਕਿ ਚਾਰ ਹੁਕਮਰਾਨ, ਜਿਹਦੇ ਵਿੱਚ ਕਾਂਗਰਸ, ਅਕਾਲੀ, ਬੀਜੇਪੀ, ਆਪ, ਜਿਨ੍ਹਾਂ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ, ਉਜਾੜ ਦਿੱਤਾ, ਤੋ ਉਸ ਸੰਕਟ ਚੋਂ ਪੰਜਾਬ ਨੂੰ ਕੱਢਣ ਲਈ ਅਸੀਂ ਨਿਰੰਤਰ ਪੰਜਾਬੀਆਂ ਕੋਲ ਜਾ ਕੇ ਪੰਜਾਬ ਸੰਭਾਲੋ ਮੁਹਿੰਮ ਲਈ ਆਸ਼ੀਰਵਾਦ ਮੰਗ ਰਹੇ। ਹੁਣ ਉਹ 9 ਅਕਤੂਬਰ ਤੋਂ ਦੂਸਰਾ ਪੜਾਅ 'ਚ ਦਾਖਲ ਹੋ ਚੁੱਕੀ ਹੈ ਇਹ ਮੁਹਿੰਮ। ਇਨ ਬਿਟਵੀਨ ਇਲੈਕਸ਼ਨ ਆ ਗਿਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦਾ। ਹਾਲਾਂਕਿ ਸਰਕਾਰ ਨੇ ਕੋਈ ਬਹੁਤ ਜ਼ਿਆਦਾ ਇਹਦੇ 'ਚ ਪਾਰਦਰਸ਼ਤਾ ਰੱਖੀ ਨਹੀਂ, ਕਿਹੜੀ ਸੀਟ ਰਿਜ਼ਰਵ ਆ, ਕਿਹੜੀ ਜਨਰਲ ਆ, ਕਿਹੜੇ ਪਿੰਡ ਆ, ਕਿਹੜੀ ਸੀਟ 'ਚ ਕਿਹੜੇ ਪਿੰਡ ਪਾਏ, ਇਹ ਲਾਸਟ ਮੋਮੈਂਟ ਤੱਕ ਉਹਨੇ ਜਨਤਕ ਨਹੀਂ ਕੀਤਾ ਸਾਰਾ ਕੁਝ ਇਹ। ਲੇਕਿਨ ਬਹੁਜਨ ਸਮਾਜ ਪਾਰਟੀ ਨੇ ਫਿਰ ਵੀ ਅਸੀਂ ਆਪਣੇ ਸਟੇਟ ਲੀਡਰਸ਼ਿਪ ਨੂੰ, ਜਿਹੜੇ ਜ਼ੋਨਾਂ ਦੇ ਕੋਆਰਡੀਨੇਟਰ ਆ, ਸਟੇਟ ਕੋਆਰਡੀਨੇਟਰ ਆ, ਜ਼ਿਲ੍ਹਾ ਵਿਧਾਨ ਸਭਾ ਦੀ ਟੀਮ ਹੈ, ਉਹਨਾਂ ਨੂੰ ਇਹ ਕਿਹਾ ਕਿ ਇਸ ਇਲੈਕਸ਼ਨ ਨੂੰ ਆਪਾਂ ਪਾਰਟੀ ਦੇ ਸਿੰਬਲ ਹਾਥੀ ਚੋਣ ਨਿਸ਼ਾਨ ਤੇ ਲੜਨਾ।
ਬਹੁਜਨ ਸਮਾਜ ਪਾਰਟੀ ਆਪਣੇ ਰਿਜ਼ਰਵ ਸਿੰਬਲ ਹਾਥੀ ਦੇ ਉੱਪਰ ਇਹ ਇਲੈਕਸ਼ਨ ਲੜਨਾ ਚਾਹੁੰਦੀ ਹੈ ਔਰ ਉਹਦੇ ਲਈ ਅਸੀਂ ਸਾਫ ਸੁਥਰੇ ਅਕਸ ਦੇ ਉਮੀਦਵਾਰ ਔਰ ਜਿਤਾਊ, ਟਿਕਾਊ ਔਰ ਪੜ੍ਹੇ ਲਿਖੇ ਨੌਜਵਾਨ। ਮੈਂ ਆਪਣੀ ਟੀਮਾਂ ਨੂੰ ਇਹ ਬੇਨਤੀ ਕਰੀ ਹੈ ਕਿ ਕੋਸ਼ਿਸ਼ ਕਰੋ 25-25 ਸਾਲ ਦੇ ਯੰਗ ਨੌਜਵਾਨ ਮੁੰਡੇ, ਕੁੜੀਆਂ, ਪੜ੍ਹੇ ਲਿਖੇ ਜਿਹੜੇ, ਉਹਨਾਂ ਨੂੰ ਮੌਕਾ ਦਿਓ ਤਾਂ ਕਿ ਸਾਡੇ ਇਸ ਅੰਦੋਲਨ ਨੂੰ ਨੌਜਵਾਨ ਪੀੜ੍ਹੀ ਅਸੀਂ ਉਹ ਲੀਡ ਕਰਨ ਲਈ ਤਿਆਰ ਕਰ ਸਕੀਏ। ਇਹ ਸਾਰੇ ਪੰਜਾਬ ਨੂੰ ਅਸੀਂ ਸੁਨੇਹਾ ਲਾ ਚੁੱਕੇ। ਤੋ ਅੱਜ ਮੈਂ ਫਿਲੌਰ ਆਇਆ ਸੀ, ਤੋ ਫਿਲੌਰ ਦੇ ਵਿੱਚ ਵੀ ਸਾਡੀ ਟੀਮ ਜਿਹੜੀ ਆ ਉਹ ਲੱਗੀ ਆ। ਮੈਨੂੰ ਲੱਗਦਾ ਇਹ ਅੱਜ ਰਾਤ ਤੱਕ 100% ਅਸੈਂਬਲੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰਾਂ ਤੇ ਰਾਏ ਬਣ ਜੂਗੀ, ਕਿਉਂਕਿ ਖੁਸ਼ੀ ਦੀ ਗੱਲ ਇਹ ਆ ਕਿ ਇੱਕ ਇੱਕ ਸੀਟ ਤੇ ਕਈ ਕਈ ਉਮੀਦਵਾਰਾਂ ਦਾ ਇੱਕ ਕੰਪੀਟੀਸ਼ਨ। ਅੱਛੀ ਗੱਲ ਉਹ ਜਦੋਂ, ਕਿਉਂਕਿ ਅੰਦੋਲਨ ਮਜ਼ਬੂਤ ਹੁੰਦਾ ਤਾਂ ਟਿਕਟ ਮੰਗਣ ਵਾਲਿਆਂ ਦੀ ਡਿਮਾਂਡ ਵੀ ਵੱਧਦੀ ਹੈ ਔਰ ਵਰਕਰਾਂ ਦੇ ਵਿੱਚ ਚਾਹਨਾ ਵੀ ਹੁੰਦੀ ਹੈ ਕਿ ਅਸੀਂ ਲੜੀਏ। ਔਰ ਸਾਡੇ ਫਿਲੌਰ ਦੇ ਵਰਕਰ ਵੈਸੇ ਵੀ ਜੁਝਾਰੂ ਆ ਕਿ ਉਹ ਹਰ ਔਖੇ ਸੌਖੇ ਸਮੇਂ ਅੰਦੋਲਨ ਨੂੰ ਮਜ਼ਬੂਤੀ ਨਾਲ ਲੀਡ ਕਰਦੇ। ਜਿੱਥੇ ਵੀ ਕਿਤੇ ਪੂਰੇ ਪੰਜਾਬ 'ਚ ਕੋਈ ਇੱਕ ਸੀਟ ਤੇ ਇੱਕ ਤੋਂ ਜ਼ਿਆਦਾ ਕੈਂਡੀਡੇਟ, ਉੱਥੇ ਅਸੀਂ ਸਟੇਟ ਕੋਆਰਡੀਨੇਟਰ ਔਰ ਜ਼ੋਨ ਕੋਆਰਡੀਨੇਟਰ ਜਿਹੜੇ ਪਾਰਟੀ ਦੇ, ਉਹਨਾਂ ਦੀਆਂ ਡਿਊਟੀਆਂ ਲਾਈਆਂ ਕਿ ਵੀ ਤੁਸੀਂ ਬੈਠ ਕੇ ਆਪੋ ਵਿੱਚ ਹੀ ਉਹਨਾਂ ਦੇ ਨਾਲ ਉਹਨਾਂ ਦਾ ਵਰਕਰ, ਕਿਉਂਕਿ ਵਰਕਰ ਹੀ ਮੰਗਦੇ ਟਿਕਟਾਂ ਔਰ ਵਰਕਰਾਂ ਨੂੰ ਹੀ ਅਸੀਂ ਲੜਾਉਣਾ ਚਾਹੁੰਦੇ ਆ। ਬਸ ਸਿਰਫ ਇਹ ਹੈ ਵੀ ਉਹਨਾਂ ਦੇ ਵਿੱਚ ਅੰਡਰਸਟੈਂਡਿੰਗ ਪੈਦਾ ਕਰਕੇ, ਰਜਾਮੰਦੀ ਕਰਵਾ ਕੇ ਫੈਸਲੇ ਅੱਜ ਰਾਤ ਤੱਕ ਜ਼ਰੂਰ ਲਵੋ। ਔਰ ਫਿਲੌਰ ਦੇ ਵਿੱਚ ਚਾਰ ਜ਼ਿਲ੍ਹਾ ਪ੍ਰੀਸ਼ਦ ਆ, ਜਿਹਦੇ ਤੇ ਤਿੰਨ ਤੇ ਫੈਸਲਾ ਹੋ ਚੁੱਕਾ। ਇੱਕ ਜਿਹੜੀ ਚੌਥੀ ਹੈ ਵੀ ਅੱਜ ਰਾਤ ਤੱਕ ਇਹਦੇ ਤੇ ਵੀ ਰਜਾਮੰਦੀ, ਕੰਸੈਂਸਸ ਬਣ ਜਾਊਗਾ। ਮੈਨੂੰ ਜੋ ਸੂਚਨਾ ਸਾਡੇ ਸਾਥੀਆਂ ਨੇ ਦਿੱਤੀ ਹੈ, ਸਾਡੇ ਸਟੇਟ ਕੋਆਰਡੀਨੇਟਰ ਤੀਰਥ ਰਾਜਪੁਰਾ ਜੀ, ਸਾਡੇ ਸਟੇਟ ਜਨਰਲ ਸੈਕਟਰੀ ਲਾਲ ਚੰਦ ਔਜਲਾ ਜੀ, ਜਿਹੜੇ ਇਸ ਵਿਧਾਨ ਸਭਾ ਦੇ ਇੰਚਾਰਜ ਆ, ਖੁਸ਼ੀ ਰਾਮ ਜੀ ਵਿਧਾਨ ਸਭਾ ਦੇ ਇੰਚਾਰਜ ਆ, ਬਿੱਟੂ ਜੀ ਸਾਡੇ ਜਿਹੜੇ ਹਲਕੇ ਦੇ ਪ੍ਰਧਾਨ ਆ, ਔਰ ਚੰਬਾ ਜੀ ਜਿਹੜੇ ਸਾਡੇ ਜ਼ਿਲ੍ਹੇ ਦੇ ਸੈਕਟਰੀ ਆ, ਵਾਈਸ ਪ੍ਰਧਾਨ ਆ ਹੈਪੀ ਜੀ, ਇਹ ਸਾਰੀ ਟੀਮ ਨੇ ਮਿਲ ਕੇ ਜੋ ਵਰਕਰਾਂ ਨਾਲ ਰਾਏ ਕਰਕੇ ਸਿਫਾਰਿਸ਼ ਭੇਜੀ ਆ, ਉਹਦੇ ਵਿੱਚ ਗੰਨਾ ਪਿੰਡ ਤੋਂ ਬੀਬੀ ਰਜਨਾ ਬਾਲਾ ਜੀ, ਜਿਹੜੀ ਮੌਜੂਦਾ ਸਰਪੰਚ ਆ, ਔਰ ਸਾਡੇ ਸਾਬਕਾ ਸਰਪੰਚ ਸ਼੍ਰੀ ਖੁਸ਼ੀ ਰਾਮ ਜੀ, ਇਹਨਾਂ ਦੀ ਵਾਈਫ ਆ, ਪਤਨੀ ਹੈ। ਔਰ ਇਹ ਮੈਂ ਸਮਝਦਾ ਕੁਰਬਾਨੀ ਵਾਲਾ ਪਰਿਵਾਰ।
ਕਿ ਜਦੋਂ ਜਦੋਂ ਵੀ ਸੰਕਟ ਹੋਇਆ, ਖੁਸ਼ੀ ਰਾਮ ਜੀ ਨੇ ਵੀ ਕੌਮੀ ਜਜ਼ਬਾ ਰੱਖਿਆ, ਜੇਲ੍ਹ ਵਿੱਚ ਜਾਣਾ ਪਿਆ, ਜੇਲ੍ਹ ਵਿੱਚ ਵੀ ਕੌਮ ਲਈ ਗਏ ਆ। ਜੇ ਬਾਬਾ ਸਾਹਿਬ ਦੇ ਬੁੱਤਾਂ ਤੇ ਹਮਲਾ ਹੋਇਆ ਤੇ ਉੱਥੇ ਵੀ ਡਟ ਕੇ ਲੜਾਈ ਲੜੀ ਆ, ਮੁਕੱਦਮਾ ਦਰਜ ਕਰਾਉਣਾ ਪਿਆ, ਉਹ ਵੀ ਕਰਵਾਇਆ ਔਰ 5-4 ਦਿਨ ਲਗਾਤਾਰ ਬੈਠ ਕੇ ਦਿਨ ਰਾਤ ਅੰਦੋਲਨ ਕਰਨਾ ਪਿਆ ਤੇ ਉਹ ਵੀ ਕਰਿਆ। ਸਾਰੀ ਫਿਲੌਰ ਦੀ ਟੀਮ ਇਹਦੇ ਲਈ ਧੰਨਵਾਦੀ ਆ, ਅਸੀਂ ਉਹਨਾਂ ਦਾ ਟੀਮ ਦਾ ਵੀ ਧੰਨਵਾਦ ਕਰਦੇ ਆ। ਤੋਂ ਮੈਂ ਰਜਨੀ ਬਾਲਾ ਜੀ ਸਰਪੰਚ, ਜਿਨ੍ਹਾਂ ਨੂੰ ਗੰਨਾ ਪਿੰਡ ਤੋਂ ਬੀਐਸਪੀ ਨੇ ਜ਼ਿਲ੍ਹਾ ਪ੍ਰੀਸ਼ਦ ਲਈ ਉਮੀਦਵਾਰ ਬਣਾਇਆ, ਮੈਂ ਪੰਜਾਬ ਬੀਐਸਪੀ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ। ਔਰ ਦੂਸਰਾ ਜੀ ਜ਼ੋਨ ਹੈਗਾ ਜਿਹੜਾ ਬੰਡਾਲਾ ਜ਼ੋਨ, ਇੱਥੋਂ ਬੀਬੀ ਪੂਜਾ ਹੈ। ਇਹ ਸਾਡੇ ਅਸ਼ੋਕ ਕੁਮਾਰ ਜੀ ਹੈ ਪਾਰਟੀ ਦੇ ਲੀਡਰ, ਉਹਨਾਂ ਦੀ ਵਾਈਫ ਹੈ ਔਰ ਪੜ੍ਹੀ ਲਿਖੀ ਕੁੜੀ ਹੈ, ਗ੍ਰੈਜੂਏਟ ਹੈ ਔਰ ਪਾਰਟੀ ਦੇ ਕਮਿਟਡ ਕੇਡਰ ਦੇ ਵਿੱਚੋਂ ਇਹ ਵੀ ਸਾਡਾ ਕੈਂਡੀਡੇਟ ਹੈ ਔਰ ਮਿਹਨਤੀ ਪਰਿਵਾਰ ਜਿਹੜਾ ਬੀਐਸਪੀ ਨੂੰ ਮਜ਼ਬੂਤ ਕਰਨ 'ਚ ਇਹਨਾਂ ਦਾ ਬੜਾ ਯੋਗਦਾਨ। ਮੈਂ ਪੂਜਾ ਨੂੰ ਵੀ ਵਧਾਈ ਦਿੰਦਾ। ਔਰ ਇੱਕ ਸਾਡਾ ਉਮੀਦਵਾਰ ਅਪਰਾ ਜ਼ੋਨ ਤੋਂ ਸ਼੍ਰੀ ਮਨਜੀਤ ਸਿੰਘ ਜੀਤੀ ਜੀ, ਇਹ ਇਹਨਾਂ ਦੇ ਭਾਈ ਸਾਹਿਬ ਅਪਰੇ ਦੇ ਸਰਪੰਚ ਵਾ ਔਰ ਇਹ ਸ਼ੁਰੂ ਤੋਂ ਹੀ ਬੀਐਸਪੀ ਦਾ ਪਰਿਵਾਰ। ਮੈਂ ਫਿਲੌਰ ਦੇ ਵਰਕਰਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਦੀ ਸਿਫਾਰਿਸ਼ ਕਰਨ ਲੱਗਿਆਂ ਪਾਰਟੀ ਕੇਡਰ ਨੂੰ ਪ੍ਰੈਫਰੈਂਸ ਦਿੱਤੀ ਔਰ ਪਾਰਟੀ ਦੇ ਵਰਕਰਾਂ ਨੂੰ ਪ੍ਰੈਫਰੈਂਸ ਦਿੱਤੀ, ਕਿਉਂਕਿ ਵਰਕਰ ਹੀ ਕਿਸੇ ਵੀ ਅੰਦੋਲਨ ਦੀ ਜਿੰਦ ਜਾਨ ਹੁੰਦਾ ਹੈ। ਔਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵਰਕਰ ਲੜਦੇ ਆ, ਵਰਕਰ ਦਾ ਸਨਮਾਨ ਹੁੰਦਾ ਹੈ। ਤਾਂ ਮੈਂ ਅੱਜ ਜਦੋਂ ਫਿਲੌਰ ਵਿਧਾਨ ਸਭਾ ਦੇ ਚਾਰ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰਾਂ ਚੋਂ ਤਿੰਨ ਦਾ ਫੈਸਲਾ ਸਰਬਸੰਮਤੀ ਨਾਲ ਕਰਕੇ ਪਾਰਟੀ ਹਾਈ ਕਮਾਂਡ ਕੋਲ ਭੇਜਿਆ ਸਾਡੇ ਕੋਲ, ਤੇ ਤਿੰਨ ਉਮੀਦਵਾਰਾਂ ਦਾ ਮੈਂ ਵਿਧੀਵਤ ਐਲਾਨ ਕਰ ਦਿੱਤਾ। ਗੰਨਾ ਪਿੰਡ ਤੋਂ ਰਜਨੀ ਬਾਲਾ ਜੀ ਸਰਪੰਚ ਸਾਹਿਬ, ਬੰਡਾਲਾ ਜ਼ੋਨ ਤੋਂ ਬੀਬੀ ਪੂਜਾ ਜੀ, ਅਪਰਾ ਜ਼ੋਨ ਤੋਂ ਮਨਜੀਤ ਸਿੰਘ ਜੀਤੀ ਜੀ। ਇਹ ਤਿੰਨਾਂ ਹੀ ਉਮੀਦਵਾਰਾਂ ਨੂੰ ਪਾਰਟੀ ਦੀ ਸਟੇਟ ਔਰ ਵਿਧਾਨ ਸਭਾ ਦੀ ਲੀਡਰਸ਼ਿਪ ਨੂੰ ਫਿਰ ਇੱਕ ਵਾਰ ਮੁਬਾਰਕਬਾਦ। ਔਰ ਫਿਲੌਰ ਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਉਹ ਇਹ ਤਿੰਨਾਂ ਹੀ ਉਮੀਦਵਾਰਾਂ ਨੂੰ, ਅਸੀਂ ਚੌਥਾ ਵੀ ਅੱਜ ਰਾਤ ਨੂੰ ਫਾਈਨਲ ਕਰ ਲਾਂਗੇ। ਬੀਐਸਪੀ ਦਾ ਹਰ ਉਮੀਦਵਾਰ ਹਾਥੀ ਚੋਣ ਨਿਸ਼ਾਨ ਤੇ ਲੜੂਗਾ। ਬੀਐਸਪੀ ਇਲਾਕੇ ਦੇ ਲਈ ਲੜਦੀ ਹੈ, ਬੀਐਸਪੀ ਪੰਜਾਬ ਲਈ ਲੜਦੀ ਹੈ। ਬੀਐਸਪੀ ਪੰਜਾਬ ਨੂੰ ਨਸ਼ਿਆਂ ਦੇ ਸੰਕਟ ਚੋਂ ਕੱਢਣ ਲਈ ਬੜੀ ਚੁਣੌਤੀ ਸਵੀਕਾਰ ਕੇ ਅੱਗੇ ਚੱਲੀ ਹੈ, ਬੇਰੁਜ਼ਗਾਰ ਨੌਜਵਾਨਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਲਈ। ਔਰ ਇਹ ਚਾਰੇ ਪਾਰਟੀਆਂ ਨੇ, ਕਾਂਗਰਸ, ਅਕਾਲੀ, ਬੀਜੇਪੀ, ਆਪ, ਜਿਨ੍ਹਾਂ ਨੇ ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਵਿਦੇਸ਼ਾਂ ਵਿੱਚ ਭਾਂਡੇ ਮਾਂਜਣ ਲਾ ਦਿੱਤਾ, ਮੈਂ ਬੇਨਤੀ ਕਰਦਾ ਕਿ ਇਸ ਇਲੈਕਸ਼ਨ ਵਿੱਚ ਇਹਨਾਂ ਨੂੰ ਮਾਂਜ ਸੁੱਟਣ ਪੰਜਾਬੀ।
ਅਸੀਂ ਪੰਜਾਬ ਨੂੰ ਕਾਲੇ ਦੌਰ ਚੋਂ ਕੱਢਣ ਲਈ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੋਈ ਆ। ਸਿੱਖਿਆ ਕ੍ਰਾਂਤੀ, 100% ਸਰਕਾਰੀ ਸਕੂਲਾਂ 'ਚ ਅਧਿਆਪਕ, ਮੁਫਤ ਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਲਾਗੂ ਕਰਨਾ, ਪੰਜਾਬ ਦੇ ਵਿੱਚ ਸਿਹਤ ਕ੍ਰਾਂਤੀ ਕਰਨੀ, ਪੰਜਾਬ ਨੂੰ ਆਰਥਿਕ ਸੰਕਟ ਚੋਂ ਕੱਢਣਾ। ਪੰਜਾਬ ਦਾ ਬਚਪਨ, ਜਦ ਬੱਚਾ ਗਰੀਬ ਦੇ ਘਰ ਪੈਦਾ ਹੁੰਦਾ ਤੇ ਉਹਦੀ ਮਾਂ ਖੇਤ ਵਿੱਚ ਜਾ ਕੇ ਮਜ਼ਦੂਰੀ ਕਰਦੀ ਜਾਂ ਸੜਕ ਤੇ ਕਰਦੀ ਜਾਂ ਮਨਰੇਗਾ 'ਚ ਕਰਦੀ, ਉਹ ਆਪਣੇ ਬੱਚੇ ਨੂੰ ਵੀ ਨਾਲ ਹੀ ਲੈ ਜਾਂਦੀ। ਉਹ ਬੱਚੇ ਦਾ ਬਚਪਨ ਧੁੱਪਾਂ ਵਿੱਚ, ਸੱਪਾਂ ਵਿੱਚ, ਭੁੱਖਾਂ ਵਿੱਚ ਬੀਤਦਾ। ਇਦਾਂ ਹੀ ਬੁਢਾਪਾ ਸਾਡਾ, ਇਹ ਹੁਕਮਰਾਨਾਂ ਨੇ ਬਚਪਨ ਔਰ ਬੁਢਾਪਾ ਰੁਲਣੇ ਲਈ ਛੱਡ ਦਿੱਤਾ ਹੈ। ਪੰਜਾਬ ਸੰਭਾਲੋ ਮੁਹਿੰਮ ਦੇ ਏਜੰਡੇ 'ਚ ਬਚਪਨ ਨੂੰ ਵੀ ਸੰਭਾਲਣਾ ਹੈ, ਬੁਢਾਪੇ ਨੂੰ ਵੀ ਸੰਭਾਲਣਾ ਹੈ, ਜਵਾਨੀ ਸੰਭਾਲਣੀ ਹੈ ਔਰ ਓਵਰਆਲ ਪੰਜਾਬ ਨੂੰ ਹਰ ਤਰ੍ਹਾਂ ਦੇ ਸੰਕਟ ਚੋਂ ਕੱਢਣਾ, ਇਹ ਬੀਐਸਪੀ ਦਾ ਇੱਕ ਮੁਹਿੰਮ ਹੈ। ਤੋਂ ਮੈਂ ਬੇਨਤੀ ਕਰਦਾ ਪੰਜਾਬੀਆਂ ਨੂੰ ਸਪੈਸੀਫਿਕਲੀ, ਕਿਉਂਕਿ ਅੱਜ ਫਿਲੌਰ ਦੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰਾਂ ਦਾ ਐਲਾਨ ਕੀਤਾ, ਫਿਲੌਰ ਵਾਸੀਆਂ ਨੂੰ ਕਿ ਬੀਐਸਪੀ ਦੇ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੇ ਉਮੀਦਵਾਰਾਂ ਨੂੰ ਤੁਸੀਂ ਤਨ, ਮਨ, ਧਨ ਨਾਲ ਆਪਣਾ ਆਸ਼ੀਰਵਾਦ ਦੇ ਕੇ ਇਹਨਾਂ ਨੂੰ ਜਿਤਾਓ, ਤਾਂ ਕਿ ਬਦਹਾਲ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਲਈ ਆਪਾਂ ਪਹਿਲ ਕਦਮੀ ਕਰ ਸਕੀਏ। ਧੰਨਵਾਦ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।